ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਨੂੰ ਦੱਸਾਂਗੇ ਬਾਂਹ ਦਾ ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ। ਇਸ ਤਰ੍ਹਾਂ ਸਿੰਗਲ ਸਿਲਾਈ ਕਰ ਲਾਂਗੇ ਪਹਿਲਾਂ ਬਾਂਹ ਦੀ ਮੋਹਰੀ ਨੂੰ, ਫਿਰ ਅਸੀਂ ਬਾਂਹ ਦਾ ਸੈਂਟਰ ਕਰ ਲਾਂਗੇ। ਇਸ ਤਰ੍ਹਾਂ ਪ੍ਰੈਸ ਦੀ ਹੈਲਪ ਦੇ ਨਾਲ ਇਹਦੀ ਸੈਂਟਰ ਵਾਲੀ ਜਿਹੜੀ ਕਰੀਜ਼ ਉਹ ਬੰਨ੍ਹ ਲਵਾਂਗੇ। ਫਿਰ ਬਾਅਦ ਵਿੱਚ ਜਿੰਨੀ ਸਾਡੀ ਬਾਂਹ ਦੀ ਲੰਬਾਈ ਆ, ਮੈਂ ਪਹਿਲਾਂ ਹੀ ਉਸ ਤੋਂ ਨਾਲੋਂ 4 ਇੰਚ ਕੱਪੜਾ ਵੱਧ ਰੱਖਿਆ ਸੀ। ਇਸ ਤਰ੍ਹਾਂ ਮਾਰਕ ਕਰਕੇ ਇਹਨੂੰ ਅਸੀਂ ਉੱਪਰ ਨੂੰ ਇਦਾਂ ਫੋਲਡ ਕਰ ਦਾਂਗੇ। ਇੱਥੇ ਅਸੀਂ ਇਹਦਾ ਸੈਂਟਰ ਕੀਤਾ ਸੀਗਾ। ਸੈਂਟਰ ਕਰਨ ਤੋਂ ਬਾਅਦ ਇਸ ਤਰ੍ਹਾਂ ਅਸੀਂ ਡਿਜ਼ਾਈਨ ਇੱਕ ਡਰਾਅ ਕਰ ਲਾਂਗੇ। ਡਿਜ਼ਾਈਨ ਡਰਾਅ ਕਰਨ ਤੋਂ ਬਾਅਦ ਇੱਥੇ ਅਸੀਂ ਇਸ ਤਰ੍ਹਾਂ ਸਿਲਾਈਆਂ ਲਗਾ ਲਵਾਂਗੇ। ਜਿੱਥੇ ਜਿੱਥੇ ਅਸੀਂ ਡਿਜ਼ਾਈਨ ਬਣਾਇਆ ਸੀਗਾ, ਉਸੇ ਉਸੇ ਉੱਤੇ ਅਸੀਂ ਇਸ ਤਰ੍ਹਾਂ ਸਿਲਾਈਆਂ ਲਗਾ ਲਵਾਂਗੇ ਤੇ ਇਹਨੂੰ ਉੱਪਰ ਕੋਰਨਰ ਤੱਕ ਸਿਲਾਈ ਲਗਾ ਕੇ ਫਿਰ ਵਾਪਸ ਇਸ ਤਰ੍ਹਾਂ ਬਾਹਰ ਨੂੰ ਆ ਜਾਵਾਂਗੇ। ਫਿਰ ਸੈਂਟਰ ਵਾਲਾ ਕੱਪੜਾ ਜਿਹੜਾ ਨਾ ਅਸੀਂ ਕਟਿੰਗ ਕਰਕੇ ਛੋਟੇ ਛੋਟੇ ਕੱਟ ਲਗਾ ਦੇਵਾਂਗੇ। ਕੱਟ ਲਗਾਉਣ ਤੋਂ ਬਾਅਦ ਅਸੀਂ ਕੱਪੜਾ ਰੋਂਗ ਸਾਈਡ ਜਿਹੜਾ ਫੋਲਡ ਕਰ ਦਾਂਗੇ। ਬਾਂਹ ਦਾ ਬਹੁਤ ਹੀ ਸੋਹਣਾ ਤੇ ਸਿੰਪਲ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਆ। ਇਦਾਂ ਅਸੀਂ ਆਹ ਸਮੋਸਾ ਕੱਟ ਵਾਲੀ ਲੈਸ ਲਈ ਸੀਗੀ, ਇਹ ਇੱਥੇ ਅਸੀਂ ਅਪਲਾਈ ਕਰ ਦਿੱਤੀ। ਉੱਪਰ ਅਸੀਂ ਆਹ ਕੱਪੜਾ ਜਿਹੜਾ ਖੁੱਲ੍ਹਾ ਇੱਥੇ ਸਿਲਾਈਆਂ ਲਗਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਬਾਂਹ ਦੀ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਹੁੰਦਾ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।